ਸ਼ਹੀਦ ਐੱਸ ਪੀ ਬਲਜੀਤ ਸਿੰਘ ਦਾ श्रद्धांजलि समारोह आयोजित। श्रद्धांजलि समारोह में नहीं शामिल हुआ कोई भी पुलिस अधिकारी। साल दो हज़ार पंद्रह में गुरदासपुर के थाना दीनानगर में एक आतंकी हमले में शहीद हुए कपूरथला के एसपी बलजीत सिंह की नौवीं बरसी पर कपूरथला में शहीद बलजीत सिंह चौक में एक श्रद्धांजलि समारोह करवाया गया, जिसमें सामाजिक राजनीतिक नेता भी शामिल हुए।
ਹਾਂਜੀ, ਇਹਦੇ ਸਾਹਮਣੇ ਦੇਖ ਕੇ। ਓਕੇ, ਚਲੋ ਬਾਈਟ ਕਰੀਏ। ਹਾਂਜੀ ਸਰ।
पर इस दौरान पुलिस का कोई भी बड़ा छोटा अधिकारी इस श्रद्धांजलि समारोह में शामिल नहीं हुआ, जो कि बहुत आश्चर्यचकित रहा। इस समागम के दौरान पहुंचे लोगों ने एसपी बलजीत सिंह की कुर्बानी को अमूल्य बताया। इस दौरान शहीद की पत्नी और सपुत्र, जो कि अमृतसर में एसीपी के पद पर तैनात हैं, ने बहुत ही भावुक ढंग से बताया कि उनके परिवार की चौथी पीढ़ी है जो विभाग में कार्यरत है और बलिदान की बात करें तो उनके परिवार में पहले उनके दादाजी, जो कि एएसआई थे, ने उन्नीस सौ चौरासी में आतंकी हमले में शहीद हुए। फिर उनके चाचा भी विभाग में ही कार्यरत थे, उन्होंने बलिदान दिया और फिर दो हज़ार पंद्रह में उनके पिता की शहादत हुई और अब वह भी विभाग में नौकरी कर रहे। इसके साथ ही उन्होंने युवाओं को नशे त्याग, देशभक्ति से जुड़ने की प्रेरणा की। इस दौरान शहीद की पत्नी ने उनको याद करते हुए नम आंखों से कहा कि उनके परिवार में हुई इस कमी को पूरा नहीं किया जा सकता, पर उनकी इस शहादत पर उन्हें गर्व है। कपूरथला से पत्रकार राजेंद्र कुमार कपूरथला की विशेष रिपोर्ट।
ਕੀ ਕਹਿਣਾ ਚਾਹੋਗੇ? ਜੋ ਜਿਹਾ ਮਸਲਾ ਸੀ।
ਜੀ, ਅ, ਮਿਤੀ ਸਤਾਈ ਜੁਲਾਈ ਦੋ ਹਜ਼ਾਰ ਪੰਦਰਾਂ ਨੂੰ ਅੱਤਵਾਦੀ ਹਮਲਾ ਜੋ ਕਿ ਦੀਨਾਨਗਰ ਥਾਣੇ ਪੁਲਿਸ ਸਟੇਸ਼ਨ ਵਿੱਚ ਹੋਇਆ ਸੀ, ਉਹਨਾਂ ਦੀ ਅੱਜ ਮੇਰੇ ਪਿਤਾ ਜੀ ਦੀ ਨੌਵੀਂ ਬਰਸੀ ਹੈ। ਉਹਨਾਂ ਨੂੰ ਯਾਦ ਕਰਦੇ ਹੋਏ ਅਸੀਂ ਇੱਥੇ ਸਾਰਿਆਂ ਨੇ ਸ਼ਰਧਾਂਜਲੀ ਦੇ ਫੁੱਲ ਅਦਾ ਕੀਤੇ ਹਨ। ਮੈਂ ਆਪਣੇ ਅੱਜ ਪਿਤਾ ਜੀ ਦੀ ਬਰਸੀ ਦੇ ਮੌਕੇ ਮੈਂ ਸਾਰੇ ਮੋਹਤਬਰਾਂ ਦਾ, ਆਪਣੇ ਰਿਸ਼ਤੇਦਾਰਾਂ ਦਾ, ਸਾਰਿਆਂ ਦਾ ਧੰਨਵਾਦ ਕਰਨਾ ਚਾਹੂੰਗਾ।
ਸਰ, ਚਾਹੇ ਆਰਮੀ, ਚਾਹੇ ਬੀਐਸਐਫ, ਚਾਹੇ ਪੰਜਾਬ ਪੁਲਿਸ, ਇਹ ਕੀ ਕਾਰਨ ਹੈ ਕਿ ਪੰਜਾਬੀ ਹਮੇਸ਼ਾ ਬਲੀਦਾਨ ਦੇਣ ਵਾਸਤੇ ਆਪਣੇ ਦੇਸ਼ ਵਾਸਤੇ ਅੱਗੇ ਨੇ?
ਦੇਖੋ ਜੀ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਬਹੁਤਿਆਂ ਨੇ, ਪੰਜਾਬ ਨੇ ਅੱਤਵਾਦ ਦੇ ਸਮੇਂ ਦੌਰਾਨ ਉੱਨੀ ਸੌ ਚੁਰਾਸੀ ਦੇ ਵਿੱਚ ਵੀ ਪੰਜਾਬੀ ਸਭ ਤੋਂ ਅੱਗੇ ਸੀ ਤੇ ਹੁਣ ਵੀ ਪੰਜਾਬੀ ਅੱਗੇ ਨੇ ਸਰ।
ਯੂਥ ਨੂੰ ਤੁਸੀਂ ਆਪਣਾ ਕੀ ਮੈਸੇਜ?
ਯੂਥ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਮਾੜਾ ਰਸਤਾ ਨਾ ਅਪਣਾਓ, ਚੰਗੇ ਰਸਤੇ ਅਪਣਾਓ ਤਾਂ ਕਿ ਤੁਹਾਡਾ ਨਾਂ ਬਣ ਸਕੇ।
ਹਾਂਜੀ, ਦੇ ਨਾਲ ਕੀ ਕਹਿਣਾ ਚਾਹੋਗੇ, ਕਿਹੋ ਜਿਹਾ ਮਾਣ ਮਹਿਸੂਸ ਕਰਦੇ ਹੋ?
ਸਾਨੂੰ ਉਹਨਾਂ ਤੇ ਪੂਰਾ ਮਾਣ ਆ।
ਕੋਈ ਗੱਲ ਨਹੀਂ ਮਾਤਾ ਜੀ, ਤੁਹਾਡੇ ਨਾਲ ਪੂਰਾ ਦੇਸ਼ ਖੜਾ ਆ, ਹੌਸਲਾ ਰੱਖੋ, ਕੋਈ ਗੱਲ ਨਹੀਂ। ਤੁਸੀਂ ਅਹ, ਲੋਕਾਂ ਲਈ ਆਈਡਲ ਹੈ। ਤੁਸੀਂ ਅਹ, ਕੀ ਕਹਿਣਾ ਚਾਹੁੰਦੇ ਹੋ? ਮਤਲਬ ਆਪਣੇ ਜਿਹੜੀਆਂ ਮਾਵਾਂ ਭੈਣਾਂ ਜਾਂ ਘਰੇ ਮਤਲਬ ਅਹ, ਜਿਹੜੇ ਸ਼ਹੀਦ ਜਵਾਨ ਜਾਂ ਜਿਹੜੇ ਜਵਾਨ ਡਿਊਟੀ ਕਰਦੇ, ਉਹਨਾਂ ਨੂੰ ਤੁਸੀਂ ਹੌਸਲਾ ਦਿਓ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਉਹਨਾਂ ਨੂੰ ਹੌਸਲਾ ਦਿੰਦੇ ਆ। ਇਹ ਇਹ ਆ ਵੀ ਉਹਨਾਂ ਨੂੰ ਬੇਨਤੀ ਆ ਵੀ ਇਸ ਦੇਸ਼ ਦੀ ਰੱਖਿਆ ਕਰਨ, ਜਿੱਦਾਂ ਐਸਪੀ ਸਾਹਿਬ ਨੇ ਕੀਤੀ ਆ, ਉਦਾਂ ਹੀ ਇਹ ਆ ਕਰਨ ਸਾਰੇ ਜੋ ਪੰਜਾਬ ਪੁਲਿਸ ਦੇ ਫੌਜ 'ਚ ਨੇ, ਜੋ ਵੀ ਬੱਚੇ ਹੈਗੇ ਆ ਹੈ, ਦੇਸ਼ ਦੀ ਰੱਖਿਆ ਕਰਨ। ਇਸੇ ਤਰ੍ਹਾਂ ਹੀ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਆਪਣੇ ਦੇਸ਼ ਦੀ ਰੱਖਿਆ ਕਰਨੀ ਚਾਹੀਦੀ।
ਦੇਖੋ, ਸਾਲ ਦਰ ਸਾਲ ਅਹ, ਬਰਸੀ ਮਨਾਈ ਜਾਂਦੀ ਹੈ, ਤੁਹਾਨੂੰ ਕਿੰਨਾ ਕੁ ਫਖਰ ਮਹਿਸੂਸ ਹੁੰਦਾ ਹੈ ਉਹਨਾਂ ਤੇ?
ਹਾਂਜੀ, ਉਹਨਾਂ ਨੂੰ ਸਾ- ਸਾਨੂੰ ਬਹੁਤ ਮਾਣ ਹੈ ਉਹਨਾਂ ਤੇ, ਬਹੁਤ ਮਾਣ ਹੈ। ਸਾਰੇ ਸਾਨੂੰ ਸਹਿਯੋਗ ਦਿੰਦੇ ਆ, ਸਾਰੇ ਹੀ ਮੋਹਰੇ ਹੋ ਕੇ ਸੇਵਾ ਕਰਦੇ, ਕੰਮ ਕਰਦੇ ਆ। ਇਸ ਦਿਨ ਪਾਠ ਵੀ ਕੀਤਾ ਜਾਂਦਾ ਵਾ, ਸੰਗਤ ਆਉਂਦੀ ਗੁਰਦੁਆਰੇ, ਸ਼ਰਧਾਂਜਲੀ ਦਿੱਤੀ ਜਾਂਦੀ ਪਹਿਲਾਂ ਇੱਥੇ ਚੌਂਕ 'ਚ।
ਸ਼ਹੀਦ ਭਾਈ ਬਲਜੀਤ ਸਿੰਘ ਦੇ ਪੁੱਤਰ, ਤੁਹਾਡੇ ਪੁੱਤਰ ਅਹ, ਮਨਿੰਦਰ, ਡੀਐਸਪੀ ਮਨਿੰਦਰ ਸਿੰਘ ਜੀ ਐਸਪੀ ਬਣ ਗਏ ਹੁਣ, ਅਹ, ਤੁਸੀਂ ਉਹਨਾਂ ਨੂੰ ਕਿੰਨਾ ਕੁ ਗਾਈਡ ਕਰਦੇ ਹੋ?
ਹਾਂਜੀ, ਉਹਨਾਂ ਨੂੰ ਗਾਈਡ ਕਰਦੇ ਆ ਵੀ ਇਮਾਨਦਾਰੀ ਦੇ ਨਾਲ ਤੁਸੀਂ ਆਪਣੀ ਡਿਊਟੀ ਕਰਨੀ ਆ, ਇਮਾਨਦਾਰੀ ਦੇ ਨਾਲ ਰਹਿਣਾ ਵਾ, ਆਪਣੇ ਪੂਰੇ ਧਿਆਨ ਦੇ ਨਾਲ ਆਪਣੇ ਪਾਪਾ ਦੇ ਲੀਹਾਂ ਤੇ ਚੱਲਣਾ ਵਾ।
ਜਿਹੜਾ ਜੁਲਾਈ ਦਾ ਮਹੀਨਾ ਹੁੰਦਾ ਵਾ।
ਹਾਂਜੀ।
ਤੁਹਾਡੇ ਬਹੁਤ ਕਲੋਜ਼ ਰਿਹਾ ਭਾਈ ਬਲਜੀਤ ਸਿੰਘ ਜੀ ਔਰ ਨੇਚਰ ਬਾਰੇ ਤੁਹਾਡੇ ਨਾਲੋਂ ਜ਼ਿਆਦਾ ਸ਼ਾਇਦ ਕੋਈ ਨਹੀਂ ਜਾਣਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੂੰ। ਇੱਦਾਂ ਜੀ, ਮੇਰੇ ਅਹ ਜਿੱਦਾਂ ਬਲਜੀਤ ਸਿੰਘ ਜੀ ਮੰਨ ਲਓ ਕਿ ਮੇਰੇ ਨਾਲ ਦੋਸਤਾਂ ਵਾਂਗ ਹੀ ਵਰਤਦੇ ਸੀ, ਪਰ ਚਲੋ ਹੈ ਸਾਡਾ ਭਾਂਜਾ ਸੀ ਹੈ, ਪਰ ਦੋਸਤਾਂ ਵਾਂਗ ਹੀ ਫਰੈਂਡਸ਼ਿਪ ਸੀ ਸਾਡੀ। ਤੇ ਉਹਨਾਂ ਨੇ ਬਹੁਤ ਦਲੇਰਾਨਾ ਢੰਗ ਦੇ ਨਾਲ ਉੱਥੇ ਜਾ ਕੇ ਚਾਰ ਤੋਂ ਪੰਜ ਘੰਟੇ ਲੋਹਾ ਲਿਆ ਅੱਤਵਾਦੀਆਂ ਦੇ ਨਾਲ। ਤੇ ਉਹਨਾਂ ਦਾ ਮੇਰੀ ਉਸ ਟਾਈਮ ਦੌਰਾਨ ਨਾ ਗੱਲ ਵੀ ਹੋਈ ਉਸੇ ਟਾਈਮ ਹੀ, ਜਿਸ ਟਾਈਮ ਇਹਨਾਂ ਦਾ ਮੁਕਾਬਲਾ ਚੱਲ ਰਿਹਾ ਸੀ। ਔਰ ਜਦੋਂ ਫੋਨ ਤੇ ਗੱਲ ਹੋਈ ਤੇ ਮੈਨੂੰ ਉਹਨੇ ਕਿਹਾ ਵੀ ਮੈਂ ਇਹਨਾਂ ਨੂੰ ਖਤਮ ਕਰਕੇ ਛੱਡਾਂਗਾ। ਪਰ ਜਦੋਂ ਦੋ ਟੈਰਰਿਸਟ ਖਤਮ ਕਰ ਦਿੱਤੇ, ਉਸ ਤੋਂ ਬਾਅਦ ਕਿਤੇ ਅਚਾਨਕ ਹੀ ਇਹਨਾਂ ਦੇ ਮੰਨ ਲਓ ਕਿ ਗੋਲੀ ਲੱਗੀ ਆ ਤੇ ਸ਼ਹੀਦ ਹੋ ਗਏ ਹੈ। ਤੇ ਮੈਨੂੰ ਪਤਾ ਲੱਗਿਆ ਤੇ ਅਸੀਂ ਉਸੇ ਟਾਈਮ ਹੀ ਉੱਥੇ ਪਹੁੰਚੇ ਹੂੰ।
ਸਰ, ਤੁਹਾਨੂੰ ਅਹ, ਕਿੰਨਾ ਕੁ ਫਖਰ ਮਹਿਸੂਸ ਹੁੰਦਾ ਕਿ ਤੁਸੀਂ ਇਹੋ ਜਿਹੇ ਪਰਿਵਾਰ ਦੇ ਨਾਲ ਜੁੜੇ ਹੋ?
ਹੂੰ, ਦੇਖੋ ਜੀ, ਸਾਨੂੰ ਤੇ ਫਖਰ ਮਹਿਸੂਸ ਹੁੰਦਾ ਬਹੁਤ ਜ਼ਿਆਦਾ, ਔਰ ਅਸੀਂ ਉਸੇ ਚੀਜ਼ ਨੂੰ ਲੈ ਕੇ ਅ- ਉਹਨਾਂ ਦਾ ਜਿਹੜਾ ਚਿੰਨ੍ਹ ਇੱਥੇ ਸਥਾਪਿਤ ਕਰਵਾਇਆ, ਤਾਂ ਕਿ ਅੱਜ ਤੱਕ ਹੁਣ ਵੀ ਦੇਖੋ, ਅੱਜ ਵੀ ਬਰਸੀ ਆ, ਗਾਂਹ ਵੀ ਸਦੀਆਂ ਤੱਕ ਮੇਲੇ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵੀ ਇਸ ਚੀਜ਼ ਨੂੰ ਦੇਖਣੀ ਆ।
ਤੁਹਾਡੇ ਦਾ ਸਭ ਦਾ ਸਦਾ ਵੀ ਅਹ, ਭਾਈ ਬਲਜੀਤ ਦੇ ਸ਼ਹੀਦ ਬਣੇ ਸੀ, ਉਹਨਾਂ ਦਾ ਬੁੱਤ ਲੱਗਾ, ਪਰ ਕੁਝ ਸ਼ਹੀਦ ਦੱਬਦੇ ਜਿਨ੍ਹਾਂ ਨੂੰ ਉਹਨਾਂ ਦਾ ਬਣਦਾ ਸਨਮਾਨ ਨਹੀਂ ਮਿਲਦਾ, ਕੀ ਕਹਿਣਾ ਚਾਹੁੰਦੇ?
ਸਾਨੂੰ ਹਾਂ। ਹਾਂ, ਕਈਆਂ ਨੂੰ ਨਹੀਂ ਸਰਕਾਰ ਨੂੰ, ਪਰ ਅਸੀਂ ਇਹ ਆ ਵੀ ਜੇ ਅਸੀਂ ਇਹਨਾਂ ਦੇ ਬਾਰੇ ਸਰਕਾਰ ਅੱਗੇ, ਹਾਂ, ਮਤਾ ਰੱਖਿਆ ਤੇ ਸਾਡੇ ਰਾਣਾ ਗੁਰਜੀਤ ਸਿੰਘ ਨੇ ਵੀ ਸਾਡੇ ਨਾਲ ਸਹਿਮਤੀ ਜਤਾਈ ਤੇ ਉਹਨਾਂ ਨੇ ਸਾਨੂੰ ਸੈਂਕਸ਼ਨ ਲੈ ਕੇ ਦਿੱਤੀ ਇਸ ਚੌਂਕ ਦੀ ਤੇ ਅਸੀਂ ਉਹ ਮਤਲਬ ਇੱਥੇ ਤੱਕ ਪਹੁੰਚ ਸਕੇ ਤਾਂ ਕਿ ਹਰ ਸਾਲ ਮੇਲਾ ਲੱਗ ਸਕੇ।
ਠੀਕ ਹੈ ਜੀ।
ਕੀ ਨਾਂ ਜੀ ਆਪਣਾ?
Lali Bhaskar, anti terrorist front group.
ਇਹ ਕੀ ਕਹਿਣਾ ਚਾਹੋਗੇ, ਅੱਜ ਐਸਪੀ ਬਲਜੀਤ ਸਿੰਘ ਜਿਹੜੇ ਸ਼ਹੀਦ ਹੋਏ ਸੀਗੇ, ਉਹਨਾਂ ਦੀ ਅੱਜ ਅਹ, ਬਰਸੀ ਆ?
ਇਹ ਜੀ ਐਸਪੀ ਬਲਜੀਤ ਸਿੰਘ ਨਹੀਂ, ਇਹ ਫਖਰੇ ਹਿੰਦੁਸਤਾਨ ਸਰਦਾਰ ਬਲਜੀਤ ਸਿੰਘ, ਜੋ ਕਿ ਜਿੱਦਾਂ ਸਾਡੇ ਰਾਜਗੁਰੂ ਭਗਤ ਸਿੰਘ, ਸੁਖਦੇਵ ਸਿੰਘ ਨੌਜਵਾਨਾਂ ਦੇ ਆਈਡਲ ਹਨ, ਉਸੇ ਤਰ੍ਹਾਂ ਹੀ ਸਰਦਾਰ ਬਲਜੀਤ ਸਿੰਘ ਸਾਡੇ ਨੌਜਵਾਨਾਂ ਦੇ ਆਈਡਲ ਹਨ। ਔਰ ਸਾਡੇ ਕਪੂਰਥਲੇ ਨੂੰ ਇੱਕ ਬੜਾ ਮਾਣ ਪ੍ਰਾਪਤ ਹੈ ਕਿ ਜਿੰਨੇ ਵੀਰਗਤੀ ਨੂੰ ਪ੍ਰਾਪਤ ਹੋਏ ਨੇ ਯੋਧੇ, ਉਹ ਸਾਡੇ ਕਈ ਕਪੂਰਥਲੇ ਦੇ ਵਿੱਚੋਂ ਹਨ, ਜਿੱਦਾਂ ਮਹਿੰਦਰ ਰਾਜ ਹੋ ਗਿਆ, ਮੁੰਡਾ ਕਮਲਜੀਤ ਬਾਜਵਾ ਹੋ ਗਿਆ ਔਰ ਸਰਦਾਰ ਬਲਜੀਤ ਸਿੰਘ ਹੋ ਗਿਆ, ਜਿਨ੍ਹਾਂ ਨੇ ਸਾਡੇ ਦੇਸ਼ ਦੀ ਖਾਤਰ ਵਿਦੇਸ਼ੀ ਧਰਤੀ ਤੋਂ ਆਏ ਹੋਏ ਜਿਹੜੇ ਪਾਕਿਸਤਾਨੀ ਸਨ, ਉਹਨਾਂ ਨਾਲ ਲੋਹਾ ਲੈਂਦਿਆਂ ਸਾਡੇ ਦੇਸ਼ ਦੀ ਖਾਤਰ ਸਾਡੇ ਦੇਸ਼ ਦੀ ਨਾਗਰਿਕਾਂ ਦੀ ਜਾਨ ਬਚਾਉਣ ਲਈ ਵੀਰਗਤੀ ਨੂੰ ਪ੍ਰਾਪਤ ਹੋਏ। ਔਰ ਇਹਨਾਂ ਦੀ ਵੀਰਗਤੀ ਜੋ ਹੈ ਇੱਕ ਮਿਸਾਲ ਹੈ, ਮਿਸਾਲ ਦੇ ਤੌਰ ਤੇ ਜਾਣੇ ਜਾਣਗੇ ਸਰਦਾਰ ਬਲਜੀਤ ਸਿੰਘ ਜੀ। ਔਰ ਅੱਗੋਂ ਨਵੀਂ ਪੀੜ੍ਹੀ, ਨਵੀਂ ਜਨਰੇਸ਼ਨ ਜੋ ਹੈ ਪ੍ਰੇਰਣਾ ਸਰੋਤ ਹੋਣਗੇ। ਔਰ ਜਿਵੇਂ ਕਿ ਕਹਿੰਦੇ ਨੇ ਕਿ ਜਬ ਤੱਕ ਸੂਰਜ ਚਾਂਦ ਰਹੇਗਾ, ਸਰਦਾਰ ਬਲਜੀਤ ਸਿੰਘ ਤੇਰਾ ਨਾਮ ਰਹੇਗਾ। ਸਾਡਾ ਦੇਸ਼ ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰਦੁਆਰਾ, ਮੰਦਰ, ਮਸਜਿਦ, ਗਿਰਜਾ ਘਰ, ਅਸੀਂ ਉਹਨਾਂ ਨੂੰ ਮੰਨਦੇ ਹਾਂ, ਸਾਨੂੰ ਚਾਹੀਦਾ ਵੀ ਹੈ ਉਹਨਾਂ ਨੂੰ ਮੰਨਣਾ, ਪਰ ਅੱਜ ਲੋੜ ਹੈ ਉਹ ਦੁਨੀਆ ਦੇ ਬੰਦੇ ਹੋ, ਪੂਜੋ ਇਹਨਾਂ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਜੈ ਹਿੰਦ, ਜੈ ਭਾਰਤ, ਬੰਦੇ ਮਾਤਰਮ।
ਕੀ ਨਾਂ ਜੀ ਆਪਣਾ?
ਪਰਮਿੰਦਰ ਸਿੰਘ ਬੰਨੂ।
ਰਵਿੰਦਰ ਜੀ, ਕੀ ਕਹਿਣਾ ਚਾਹੋਗੇ, ਅੱਜ ਇੱਕ ਕਾਫੀ ਵੱਡਾ ਜਿਹੜਾ ਦਿਨ ਹੈ, ਐਸਪੀ ਬਲਜੀਤ ਸਿੰਘ ਅਹ, ਦੀ ਸ਼ਹਾਦਤ ਜਿਹੜੀ ਆ ਉਹ ਉਹਨਾਂ ਨੇ ਪਾਈ ਸੀ, ਕੀ ਕਹੋਗੇ?
ਨੌਵੀਂ ਬਰਸੀ ਹੈ ਜੀ ਸ਼ਹੀਦ ਐਸਪੀ ਬਲਜੀਤ ਸਿੰਘ ਦੀ। ਤੁਸੀਂ ਦੇਖੋ ਕਿ ਪੰਜਾਬੀ ਅੱਗੇ ਵੀ ਬਲੀਦਾਨ ਦੇਣ ਚ ਅੱਗੇ ਨੇ। ਸੋ ਅਸੀਂ ਜਿੰਨਾ ਸਾਡਾ ਗਰੁੱਪ ਆ, ਉਹਨਾਂ ਵੱਲੋਂ ਸ਼ਰਧਾ ਦੇ ਫੁੱਲ ਐਸਪੀ ਬਲਜੀਤ ਸਿੰਘ ਨੂੰ ਭੇਟ ਕਰਦੇ।
ਹਾਂਜੀ, ਕੀ ਨਾਂ ਜੀ ਆਪਣਾ?
ਬਲਵਿੰਦਰ ਸਿੰਘ।
ਅਹ, ਤੁਸੀਂ ਕੀ ਕਹਿਣਾ ਚਾਹੋਗੇ ਜੀ ਐਸਪੀ ਬਲਜੀਤ ਸਿੰਘ?
ਅਸੀਂ ਇਹੀ ਕਹਿਣਾ ਚਾਹਾਂਗੇ ਕਿ ਸਾਡੇ ਬਲਜੀਤ ਸਿੰਘ ਜੀ ਜਿਹਨਾਂ ਨੇ ਸ਼ਹੀਦੀ ਦਿੱਤੀ ਆ, ਅਸੀਂ ਸਾਰਾ ਗਰੁੱਪ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਆ ਤੇ ਇਹਨਾਂ ਦੀ ਬਹਾਦਰੀ ਦੇ ਅਸੀਂ ਸਲਾਮ ਕਰਦੇ ਹਾਂ।